ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਆਹ ਜਾਨਵਰ ਆ, ਕਬੂਤਰੀ ਹੈ, ਕੱਲ੍ਹ ਛੱਡੀ ਸੀ ਬਾਜੀ ਤੇ। ਤੇ ਇਹਦਾ ਤੁਹਾਨੂੰ ਮੈਂ ਰਿਜ਼ਲਟ ਦੱਸਦਾ ਵੀ ਕੀ ਰਿਜ਼ਲਟ ਹੈ। 6:30 ਵਜੇ ਛੱਡੀ ਸੀ, ਪੁੱਲੇ ਲੱਗੇ ਸੀਗੇ ਤੇ 68 ਕਬੂਤਰ ਸੀਗੇ। ਕੋਈ ਬੰਦਾ ਮੈਥੋਂ ਲੈ ਗਿਆ ਸੀਗਾ ਬਾਜੀ ਛੱਡਣ ਵਾਸਤੇ, ਮੇਰਾ ਸੀਗਾ ਦੋਸਤ ਮਿੱਤਰ। ਤੇ ਕੀ ਕਰਿਆ, ਇਹ ਕਬੂਤਰੀ ਜਾਣੀ ਛੇਵੇਂ ਕਬੂਤਰਾਂ 'ਚ ਆਉਂਦੀ ਸੀ ਤੇ ਕਬੂਤਰੀ ਪਾਈ ਨਹੀਂ, ਇਹ ਪੰਜ ਕਬੂਤਰਾਂ 'ਚ ਕੱਚੀ ਹੋ ਗਈ, ਆਪਣਾ ਕਬੂਤਰ ਪਾਇਆ ਨਹੀਂ। ਮੈਂ ਪਿੰਡ ਦਾ ਨਾਂ ਨਹੀਂ ਲੈਣਾ ਚਾਹੁੰਦਾ, ਵੀ ਮਤਲਬ ਕਾਪੀ ਵਾਲੇ ਦਾ ਵੀ ਨਾਂ ਨਹੀਂ ਲੈਣਾ ਚਾਹੁੰਦਾ। ਤੇ ਆਪਣੀ ਕਬੂਤਰੀ ਬਹੁਤ ਵਧੀਆ ਉੱਡੀ ਤੜਕਿਓਂ ਤਾਂ ਇਹਨੇ ਇੱਕ ਤੜਕੇ ਤੋਂ ਲੈ ਕੇ 1 ਮਿੰਟ ਨਹੀਂ ਟਾਈਮ ਲਵਾਇਆ। 1 ਮਿੰਟ ਕਿਵੇਂ ਹੁੰਦਾ? ਐਸੀ ਜਾਤ ਇਹਨੇ ਆਪਣਾ। ਅਸੀਂ ਇਹਦੀ ਪਰਖਣ ਵਾਸਤੇ ਛੱਡੀ ਸੀ ਵੀ ਇਹ ਭੱਜਦਾ ਪਿੰਡੋਂ ਜਾਂ ਟਾਈਮ ਲਵਾਉਂਦੀ ਹੈ। ਇਹਨੇ 1 ਮਿੰਟ ਘੜੀ 'ਤੇ ਟਾਈਮ ਨਹੀਂ ਲਵਾਇਆ। ਉਹਨਾਂ ਨੇ ਰਿਕਾਰਡਿੰਗਾਂ ਪਾਤੀਆਂ ਸੀ ਇੱਕ ਦੋ ਵੀ ਕਬੂਤਰ ਸ਼ਾਮਲ ਕਰਾਓ, ਤੇ ਉਹਦੀ ਅਸੀਂ ਦਿਖਾ ਦਿੰਦੇ ਸੀਗੇ। ਨਹੀਂ ਤਾਂ ਗਈ ਬੰਦ 'ਚ, ਨਹੀਂ ਗਈ ਉੱਚੀ, ਨਹੀਂ ਕਿਸੇ ਕਬੂਤਰ ਨਾਲ ਲੱਗੀ ਜਿੰਨਾ ਚਿਰ ਉੱਡੀ। ਬਹੁਤ ਚੰਗਾ ਰਿਜ਼ਲਟ ਹੋਇਆ। ਤੇ ਜਿੱਥੇ ਬੈਠੀ, ਜਿੱਥੋਂ ਛੱਡੀ ਸੀ ਉੱਥੇ ਹੀ ਬੈਠੀ, ਬਹਿ ਗਈ ਸੀ 4:30 ਵਜੇ। ਤੇ 68 ਕਬੂਤਰ ਸੀਗੇ, 68 ਦੇ ਵਿੱਚੋਂ ਇਹ ਕਬੂਤਰੀ ਛੇਵੀਂ ਆ ਗਈ ਸੀ। ਬਾਕੀ ਤਾਂ ਸਾਰੇ ਕਬੂਤਰ ਭੱਜ ਗਏ ਸੀ ਤੇ ਬਹਿ ਗਏ ਸੀਗੇ, ਤੇ ਇਹਨੇ ਕੋਈ ਮੂੰਹ ਨਹੀਂ ਪੱਟਿਆ, ਜਮਾਂ ਖਤਮ ਹੋ ਗਈ ਸੀ। ਤੇ ਇਹਦੇ ਵਿੱਚ ਪਿੰਜਰੇ ਦੇ ਵਿੱਚ ਜਮਾਂ ਡਿੱਕ ਡੋਲੇ ਖਾਂਦੀ ਸੀ। ਵੀਰ ਜੀ, ਕਾਪੀ ਵਾਲਿਓ, ਇਹ ਗੱਲ ਧਿਆਨ ਕਰਕੇ, ਜਿਹੜੇ ਤੁਸੀਂ ਆਪਦੇ ਕਬੂਤਰ ਵਿੱਚ ਰੱਖਦੇ ਹੋ ਤੇ ਦੂਜੇ ਦੇ ਕਬੂਤਰ ਕੱਟੀ ਜਾਂਦੇ ਹੋ। ਸਾਡਾ ਕਬੂਤਰ ਕੱਲ੍ਹ ਪੈਂਦਾ ਸੀ ਵਿੱਚ ਇਹ ਹਿੱਸੇ ਦੇ, ਤੇ ਤੁਸੀਂ ਪਾਇਆ ਨਹੀਂ। ਜੇ ਤੁਸੀਂ ਸੱਚੇ ਹੋ ਨਾ, ਤੇ ਤੁਸੀਂ ਗੁਰੂ ਘਰ ਵੜ ਜਾਓ ਆ ਕੇ। ਧੋਖਾਧੜੀ ਕਰਿਆ ਇਸ। ਕੱਲ੍ਹ ਮੇਰਾ ਕਬੂਤਰ ਵਿੱਚ ਛੇਵੇਂ ਵਿੱਚ ਆਉਂਦਾ ਸੀ ਇਹ ਕਬੂਤਰ, ਜੇ ਤੁਸੀਂ ਵਿੱਚੋਂ ਕੱਢਤਾ। ਤੇ ਜੇ ਤੁਸੀਂ ਸੱਚੇ ਹੋ ਨਾ ਕਾਪੀ ਵਾਲੇ, ਅਸੀਂ ਕਹਿੰਦੇ ਸੱਚੇ ਹਾਂ, ਸੱਚੇ ਹਾਂ, ਤੇ ਗੁਰਦੁਆਰੇ ਮੇਰੇ ਮੱਤੜੀ ਗੁਰਦੁਆਰੇ ਆ ਕੇ ਵੜ ਜਾਓ ਵੀ ਅਸੀਂ ਸੱਚੇ ਹਾਂ। ਸਾਡਾ ਵੀ ਹਿੱਸਾ ਬਣਦਾ ਸੀਗਾ। ਤੇ ਜਿਹੜਾ ਖੂਨ ਪਸੀਨੇ ਦੀ ਕਮਾਈ ਤੁਸੀਂ ਲਾਓਗੇ ਨਾ, ਤੇ ਧੋਖੇ ਖਾਓਗੇ। ਤੇ ਵੀਰ ਜੀ, ਇਹਦਾ ਰਿਜ਼ਲਟ ਬਹੁਤ ਵਧੀਆ ਆਇਆ। ਮੈਂ ਤਾਂ ਇਹ ਬੱਚੇ ਕਢਾਏ ਸੀ, ਬੱਚਾ ਕਢਾਇਆ ਸੀ ਇਹਨਾਂ ਦਾ ਇੱਕ ਪਰਖਣ ਵਾਸਤੇ। ਤੇ ਜੋੜੀਆਂ ਮੈਂ ਗਾਂਹ ਨੂੰ ਇਹ ਲਾਉਣੀਆਂ। ਇਹ ਆਹ ਇਹਦੀ ਮਾਂ ਹੈ, ਇਹ ਆਹ ਇਹਦੀ ਮਾਂ। ਮੈਂ ਰੋਕ ਛੱਡੀਆਂ 2 ਵਜੇ, ਦੋ ਕਬੂਤਰੀਆਂ ਰੋਕ ਛੱਡੀਆਂ, ਭੈਣਾਂ ਇਹ ਇਕੱਠੀਆਂ। ਤੇ ਇਹਦਾ ਰਿਜ਼ਲਟ, ਅਸੀਂ ਬੱਚਿਆਂ ਦਾ ਰਿਜ਼ਲਟ ਦੇਖਣਾ ਵੀ ਬੱਚਿਆਂ ਦਾ ਰਿਜ਼ਲਟ ਕੀ ਹੈ। ਆਹ ਇਹਦੀ ਮਾਂ ਹੈ ਤੇ ਪਿੰਡ ਇਹ ਛੱਡਦੀਆਂ ਨਹੀਂ, ਬਿਲਕੁਲ ਕਾਲੀਆਂ ਚੀਨੀਆਂ, ਨੁੰਦਰਾਂ ਵੀ ਕਾਲੀਆਂ। ਤੇ ਵੀਰ ਜੀ, ਖੱਟੀਆਂ ਅੱਖਾਂ ਤੇ ਨੋਕ ਵੀ ਕਾਲੀ ਹੈ। ਤੇ ਇਹਦਾ ਮਾਂ ਪਿਓ ਮੇਰੇ ਕੋਲ ਬੈਠਾ, ਗਾਂਹ ਨੂੰ ਬੱਚੀ ਜੋੜੀਆਂ ਲਾਵਾਂਗੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੇਰੀ ਜੋ ਜਾਨਵਰ ਹੈ ਨਸਲ ਦੇ ਬਾਰੇ, ਬਹੁਤ ਚੰਗੀ ਨਸਲ ਹੈ। ਤੇ ਅਸੀਂ ਇਸ ਪਰਖਣ ਵਾਸਤੇ ਛੱਡਿਆ ਜੀ। ਇਹਨੇ 1 ਮਿੰਟ ਟਾਈਮ ਨਹੀਂ ਲਵਾਇਆ। ਇਹੋ ਜਿਹੇ ਕਬੂਤਰ ਰੱਖਿਆ ਕਰੋ, ਇਹ ਟਾਈਮ ਨਹੀਂ ਲਵਾਏ, ਤੜਕੇ ਭੱਜ ਜਾਂਦੇ ਨੇ, ਉਹਨਾਂ ਦਾ ਕੀ ਰੱਖਣਾ। ਤੇ ਤੁਸੀਂ ਖੁੱਡੇ ਭਰ ਲਏ ਫੜ ਫੜ ਲੋਕਾਂ ਦੇ। ਇੱਕ ਵੀਰ ਜੀ ਕਬੂਤਰ ਫੜਿਆ ਨਾ ਕਰੋ। ਇੱਕ ਵੀਰ ਜੀ ਮੇਰੀ ਗੱਲ ਹੋਰ ਚੇਤੇ ਆ ਗਈ ਵੀ ਕਬੂਤਰੀ ਆਥਣੇ ਜਮਾਂ ਖਤਮ ਹੋ ਗਈ ਸੀ ਜਮਣੀ ਬਾਅਦ। ਫਿਰ ਮੈਂ ਕੀ ਕਰਿਆ, ਇਹਨੂੰ ਕਿਸੇ ਬੰਦੇ ਨੇ ਪੁੱਛਿਆ, ਬਾਬਾ ਮੈਂ ਕੀ ਦੇਵਾਂ? ਵੀਰ ਜੀ ਮੈਂ ਇਹਨੂੰ 50 ਗ੍ਰਾਮ ਘਿਓ ਨਾ, 50 ਗ੍ਰਾਮ ਦੁੱਧ ਤੱਤਾ ਕਰਕੇ ਤੇ ਵੀਰ ਜੀ ਇੱਕ ਚਮਚਾ ਘਿਓ ਦਾ ਪਾ ਲਿਆ, ਉਬਾਲ ਸਮਾਰ ਕੇ ਠਾਰ ਕੇ ਤੇ ਇਹਨੂੰ ਦੇਤਾ ਰਾਤ ਨੂੰ। ਤੇ ਆਹ ਦੇਖੋ ਸੈੱਟ ਹੋ ਗਈ ਜਮਾਂ ਹੁਣ ਇਸ ਟਾਈਮ। ਬਦਾਮ ਕੱਲ੍ਹ ਨੇ ਨਾ ਬਦਾਮ ਚੱਕੇ ਨੇ, ਕੁਛ ਨਹੀਂ ਕਰਿਆ। ਕੱਲ੍ਹ ਤਾਂ ਇਹ ਡਾਵਾਂ ਡੋਲ ਸੀ ਤੇ ਅੱਜ ਇਹ ਬਦਾਮ ਵੀ ਚੱਕ ਗਈ ਤੇ 9 ਬਰ 9 ਹੈ। ਤੇ ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਮੇਰੀ ਗੱਲ ਚੰਗੀ ਲੱਗੀ ਤਾਂ ਮੈਨੂੰ ਕਮੈਂਟ 'ਚ ਜ਼ਰੂਰ ਦੱਸਣਾ।